Punjab ਦੇ ਕਲਾਕਾਰਾਂ ਦੀ ਇੰਨੀ ਹਿੰਮਤ ਹੋ ਗਈ ਕਿ ਸਿੱਖ ਗੁਰੂਆਂ ਬਾਰੇ ਉਹਨਾਂ ਨੂੰ ਪਤਾ ਨਹੀਂ।
ਵਾਲ ਕਟਿੰਗ ਕਰਦੇ ਹੋਣ ਜਾਂ ਤੰਬਾਕੂ ਦਾ ਸੇਵਨ ਕਰਦੇ ਹੋਣ, ਮੁੜ ਕੇ ਗੁਰੂ ਸਾਹਿਬ ਜਿਹੜੇ ਸਿੱਖ ਯੋਧੇ ਨੇ ਉਹਨਾਂ ਦਾ ਰੋਲ ਕਰਕੇ ਮੁੜ ਕੇ ਉਹੋ ਜਿਹੇ ਤੁਰੇ ਫਿਰਨ।
ਸਾਨੂੰ ਉਲਟਾ ਧਮਕਾ ਰਹੇ ਨੇ, ਸਾਨੂੰ ਮੈਸੇਜ ਕਰ ਰਹੇ ਨੇ। ਹਾਲਾਂਕਿ ਸਾਨੂੰ ਇਹ ਚੀਜ਼ ਦੀ ਕੋਈ ਉਹ ਨਹੀਂ ਹੈਗੀ ਕਿ ਸਾਡੇ ਚੈਨਲ ਨੂੰ ਬੰਦ ਕਰ ਦਿੱਤਾ ਜਾਏਗਾ। ਜਿਸ ਤਰੀਕੇ ਨਾਲ ਸਟ੍ਰਾਈਕਾਂ ਵੱਜੀਆਂ ਨੇ ਸਾਡੇ ਚੈਨਲਾਂ ਦੇ ਉੱਤੇ, ਇਨਕਮ ਵਜੋਂ ਬੰਦ ਕਰ ਦਿੱਤਾ ਗਿਆ।
ਕੋਈ ਨਹੀਂ, ਹਟਾ ਦੇਣਗੇ ਫਿਰ, ਜਦੋਂ ਸਿੰਘ ਜਾਗ ਪਏ ਆਪ ਹੀ ਹਟ ਜੂਗਾ।
ਅਸੀਂ ਉਹ ਖਬਰ ਚਲਾਈ ਪਰ ਸਾਨੂੰ ਖਮਿਆਜ਼ਾ ਭੁਗਤਣਾ ਪਿਆ ਸੱਚ ਬੋਲਣ ਦਾ। ਸਾਡੇ ਪੇਜ ਦੇ ਉੱਤੇ ਸਟ੍ਰਾਈਕਾਂ ਮਾਰ ਦਿੱਤੀਆਂ ਗਈਆਂ,
ਇਹ ਵੀ ਗਲਤ ਆ ਕਿਸੇ ਨੂੰ ਤੁਸੀਂ ਕਹਿਣਾ ਵੀ ਤੁਸੀਂ ਆਹ ਹਟਾਓ, ਵੀ ਜੇ ਉਹਨਾਂ ਦੇ ਕੋਈ ਆਵਾਜ਼ ਬੁਲੰਦ ਕਰਦਾ, ਹੱਕ ਸੱਚ ਦੀ ਆਵਾਜ਼ ਨੂੰ ਕੋਈ ਰੋਕ ਨਹੀਂ ਸਕਦਾ।
ਸਿੱਧੀਆਂ ਸਟ੍ਰਾਈਕਾਂ ਮਾਰੀਆਂ ਗਈਆਂ। ਹਾਲਾਂਕਿ YouTube ਦੀਆਂ ਵੀਡੀਓ ਦਿਖਾ ਰਹੇ ਨੇ ਕਿ ਇਹ ਵੀ ਡਿਲੀਟ ਕਰੋ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ ਇਮੀਡੀਏਟਲੀ, ਕਹਿੰਦੇ ਇਸ ਨੂੰ ਹਟਾ ਦਿਓ।
ਜਿਹੜਾ ਹੱਕ ਸੱਚ ਦੀ ਲੜਾਈ ਕਰਦਾ, ਜਿਹੜਾ ਹੱਕ ਸੱਚ 'ਤੇ ਪਹਿਰਾ ਦਿੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਕਿੰਨੀਆਂ ਕੁ ਸਟ੍ਰਾਈਕਾਂ ਮਰਾ ਦੇਣਗੇ।
ਹੁਣ ਸੰਗਤ ਸਾਰੀ ਸੁੱਤੀ ਪਈ ਆ, ਨਾ ਕੋਈ ਅਸੀਂ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜਿਆ, SGPC ਨੂੰ ਲਿਖ ਕੇ ਭੇਜਿਆ।
ਸਾਰਾ ਪੰਥ ਨਾਲ ਆ ਤੁਹਾਡੇ। ਜਿਹੜੀ ਚੰਗੀ ਖਬਰ ਤੁਸੀਂ ਦਿਖਾਉਂਦੇ ਹੋ, ਜਿੱਥੇ ਕੋਈ ਗਲਤ ਆ ਉੱਥੇ ਬੋਲਣਾ ਚਾਹੀਦਾ ਹਰੇਕ ਸਿੱਖ ਨੂੰ।
ਬਲਜੀਤ ਸਿੰਘ ਦਿਓ, ਉਹਨਾਂ ਨੂੰ ਕਿਵੇਂ ਇੰਨੀ ਪਰਮਿਸ਼ਨ ਮਿਲ ਗਈ ਕਿ ਉਹ ਬਾਬੇ ਨਾਨਕ ਨੂੰ ਹੂਬਹੂ ਦਿਖਾ ਦਿੰਦੇ ਨੇ? ਹਾਲਾਂਕਿ ਸਾਨੂੰ ਸੋਚਣ 'ਤੇ ਵੀ ਆਉਂਦਾ ਕਿ ਅਸੀਂ ਬਾਬੇ ਨਾਨਕ ਦਾ ਕਿਸ ਤਰੀਕੇ ਨਾਲ ਚਿੱਤਰ ਦੇਖ ਸਕਦੇ ਹਾਂ, ਚਿੱਤਰ ਬਣਾ ਸਕਦੇ ਹਾਂ, ਪਰ ਉਹ ਤਾਂ ਬਿਲਕੁਲ ਪੇਸ਼ ਕਰ ਰਹੇ ਨੇ। ਸਾਡੇ ਬੱਚੇ ਜਨਰੇਸ਼ਨ ਕੀ ਸੋਚੇਗੀ ਕਿ ਇਹ ਸਾਹਮਣੇ ਬਾਬਾ ਨਾਨਕ ਹੈ, ਇਹਨੂੰ ਮੱਥਾ ਟੇਕੋ, ਜਿਵੇਂ ਫੋਟੋਆਂ ਨੂੰ ਟੇਕੇ ਜਾ ਰਿਹਾ। ਹਾਲਾਂਕਿ ਪ੍ਰਮਾਣਿਤ ਨਹੀਂ ਹੈਗੀਆਂ ਫੋਟੋਆਂ ਸਿੱਖਾਂ ਦੇ ਵਿੱਚ।
ਜਿਵੇਂ ਰੌਸ਼ਨੀ ਦਿਖਾਈ ਆ ਜਾਂ ਮਰਦਾਨਾ ਜੀ ਦਾ ਰੋਲ ਕੀਤਾ ਗਿਆ, ਇਹ ਪਹਿਲਾਂ ਜਿਹੜੀ ਦਿਖਾਉਣੀ ਚਾਹੀਦੀ ਆ, ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਸਿਰਮੌਰ ਜਥੇਬੰਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਦਿਖਾਇਆ ਜਾਵੇ ਵੀ ਆਹ ਬਿਲਕੁਲ ਸਹੀ ਆ ਜਾਂ ਗਲਤ ਆ।
ਹੂੰ ਹੂੰ
ਗਾਣਾ ਬਣਾ ਸਕਦੇ ਹਾਂ ਅਸੀਂ ਕਿ ਸਿੱਖ ਯੋਧੇ ਦਾ ਅਤੇ ਜਾਂ ਉਹਨਾਂ ਦੇ ਕਿਰਦਾਰ ਉਹ ਵੀ ਉਹ ਪੇਸ਼ ਕਰ ਸਕਦੇ ਨੇ ਜਿਹੜੇ ਪੂਰਨ ਰਹਿਤ ਮਰਜ਼ਾਦਾ ਦੇ ਵਿੱਚ ਪਰਪੱਕ ਹੋਣ।
ਹੂੰ ਹੂੰ
ਅਸੀਂ ਇਹ ਨਹੀਂ ਹੋਣ ਦੇਵਾਂਗੇ ਕਿ ਵੀ ਕੋਈ ਜਿਹੜੇ ਸਿੱਖ ਗੁਰੂ ਸਾਹਿਬਾਨ ਨੇ ਉਹਨਾਂ ਦਾ ਕਿਰਦਾਰ ਨਿਭਾਏ।
ਪੰਜਾਬ ਦੇ ਕਲਾਕਾਰਾਂ ਦੀ ਇੰਨੀ ਹਿੰਮਤ ਹੋ ਗਈ ਕਿ ਸਿੱਖ ਗੁਰੂਆਂ ਬਾਰੇ ਉਹਨਾਂ ਨੂੰ ਪਤਾ ਨਹੀਂ, ਸਿੱਖ ਰਹਿਤ ਮਰਿਆਦਾ ਬਾਰੇ ਉਹਨਾਂ ਨੂੰ ਪਤਾ ਨਹੀਂ, ਆਖਰਕਾਰ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਮੈਂ ਗੱਲ ਕਰ ਰਿਹਾ ਪੰਜਾਬੀ ਸਿੰਗਰ ਐਮੀ ਵਿਰਕ, ਜਿਨ੍ਹਾਂ ਨੇ ਇੱਕ ਗੀਤ ਦੇ ਵਿੱਚ ਬਾਬੇ ਨਾਨਕ ਦੀ ਰੌਸ਼ਨੀ ਦਿਖਾਈ ਗਈ, ਭਾਈ ਮਰਦਾਨਾ ਜੀ ਨੂੰ ਇੱਕ ਦਿਖਾਇਆ ਗਿਆ ਇੱਕ ਬੰਦੇ ਦੇ ਰੂਪ ਦੇ ਵਿੱਚ। ਅਸੀਂ ਉਹ ਖਬਰ ਚਲਾਈ ਪਰ ਸਾਨੂੰ ਖਮਿਆਜ਼ਾ ਭੁਗਤਣਾ ਪਿਆ ਸੱਚ ਬੋਲਣ ਦਾ। ਸਾਡੇ ਪੇਜ ਦੇ ਉੱਤੇ ਸਟ੍ਰਾਈਕਾਂ ਮਾਰ ਦਿੱਤੀਆਂ ਗਈਆਂ, ਉਹ ਵੀਡੀਓ ਹਟਵਾ ਦਿੱਤੀਆਂ ਗਈਆਂ। ਹਾਲੇ ਤੱਕ ਉਹ ਪੈਂਡਿੰਗ ਪੈ ਰਹੀਆਂ ਨੇ। ਇਨਕਮ ਤੱਕ ਸਾਰਾ ਕੁਝ ਪੈ ਜਾਂਦਾ ਹੈ, ਜ਼ੋਰ ਪੈਂਦਾ ਉਸ ਦੇ ਉੱਤੇ, ਸਰਵਾਈਵ ਨਹੀਂ ਕਰ ਪਾਉਂਦਾ ਬੰਦਾ। ਪਰ ਜਿਸ ਤਰੀਕੇ ਦੇ ਨਾਲ ਸਾਨੂੰ ਇਹ ਚੀਜ਼ਾਂ ਸਹਿਣੀਆਂ ਪੈ ਰਹੀਆਂ ਨੇ, ਭੁਗਤਣੀਆਂ ਪੈ ਰਹੀਆਂ ਨੇ, ਅਸੀਂ ਅਕਾਲ ਤਖਤ ਸਾਹਿਬ ਨੂੰ ਭੇਜਿਆ ਲਿਖ ਕੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। 3 ਦਿਨਾਂ ਤੋਂ ਅਸੀਂ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਐਮੀ ਵਿਰਕ ਨੇ ਬਹੁਤ ਗਲਤ ਕੀਤਾ ਹੈ ਗੁਰੂ ਸਾਹਿਬ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ। ਕੱਲ੍ਹ ਬੀਤੇ ਦਿਨੇ ਵੀ ਹਰਪ੍ਰੀਤ ਸਿੰਘ ਕਾਹਲੋਂ ਵੀਰ ਨੇ, ਉਹਨਾਂ ਨੇ ਇੱਕ ਪੋਸਟ ਪਾਈ ਜਿਸ ਦੇ ਵਿੱਚ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਐਮੀ ਵਿਰਕ ਹੋਰਾਂ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਗੁਰੂ ਸਾਹਿਬ ਨੂੰ ਦਿਖਾ ਸਕਦੇ ਹੋ। ਇਸ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਬਣਦੀਆਂ ਰਹੀਆਂ, ਚਾਰ ਸਾਹਿਬਜ਼ਾਦਿਆਂ ਨੂੰ ਲੈ ਕੇ ਫਿਲਮ ਆਈ, ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਦੇ ਵਿੱਚ ਜਿਹੜੇ ਬਲਜੀਤ ਸਿੰਘ ਦਿਓ ਨੇ ਉਹਨਾਂ ਨੂੰ ਸਵਾਲ ਕੀਤੇ ਕਿ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ, ਤੁਸੀਂ ਇਸ ਤਰੀਕੇ ਨਾਲ ਗੁਰੂ ਸਾਹਿਬ ਨੂੰ ਜਿਹੜਾ ਦਿਖਾ ਸਕਦੇ ਹੋ ਰੋਸ਼ਨੀ ਦੇ ਵਿੱਚ। ਤਾਂ ਅਸੀਂ ਗੱਲਬਾਤ ਕਰਾਂਗੇ, ਬਾਬਾ ਰਾਏ ਰਾਜ ਸਿੰਘ ਜੀ ਨੇ ਸਾਡੇ ਨਾਲ, ਕਿ ਸਿੱਖ ਇਸ ਤਰੀਕੇ ਦੇ ਨਾਲ ਗੁਰੂ ਸਾਹਿਬਾਨਾਂ ਨੂੰ ਪੇਸ਼ ਕਰਨਗੇ, ਲੋਕਾਂ ਤੱਕ ਇਸ ਤਰੀਕੇ ਦੇ ਨਾਲ ਪਹੁੰਚਾਉਣਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇੱਕ ਗਾਣਾ ਆਇਆ YouTube ਦੇ ਉੱਤੇ ਸੱਚੇ ਪਾਤਸ਼ਾਹ, ਉਸ ਗਾਣੇ ਦੇ ਵਿੱਚ ਬਾਬੇ ਨਾਨਕ ਨੂੰ ਦਿਖਾਇਆ ਗਿਆ, ਹਾਲਾਂਕਿ ਉਹ ਇੱਕ ਬੰਦਾ ਹੀ ਹੈ, ਹੱਥ ਧੋਂਦਾ ਨਜ਼ਰ ਆ ਰਿਹਾ, ਉਹਨੂੰ ਇੱਕ ਬਾਬਾ ਨਾਨਕ ਬਣਾ ਕੇ ਪੇਸ਼ ਕੀਤਾ ਗਿਆ। ਦੂਜੇ ਪਾਸੇ ਭਾਈ ਮਰਦਾਨਾ ਜੀ ਨੇ, ਉਹ ਵੀ ਇੱਕ ਬੰਦੇ ਨੇ, ਭਾਈ ਮਰਦਾਨਾ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਪਹਿਲਾਂ ਇਹ ਵੀਡੀਓ ਨੂੰ ਕਿਵੇਂ ਦੇਖਦੇ ਹੋ ਕਿ ਐਵੇਂ ਦੇ ਹੈਗਾ ਸਿੱਖਾਂ ਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਐਵੇਂ ਦੀਆਂ ਪ੍ਰਵਾਨਿਤ ਨੇ ਇਹ ਸਾਰੀਆਂ?
ਦੇਖੋ, ਗੁਰੂ ਸਾਹਿਬ ਦਾ ਰੋਲ ਕਰਨਾ ਜਾਂ ਉਹਨਾਂ ਦੇ ਸੇਵਕ ਦਾ ਜਿਹੜੇ ਨਾਲ ਰਹਿੰਦੇ ਸੀ, ਇਹ ਬਿਲਕੁਲ ਸਿੱਖ ਸਮਾਜ ਇਜਾਜ਼ਤ ਨਹੀਂ ਦਿੰਦਾ, ਇਹ ਨਹੀਂ ਹੋਣਾ ਚਾਹੀਦਾ ਸੀ।
ਹੂੰ
ਜਿਵੇਂ ਰੌਸ਼ਨੀ ਦਿਖਾਈ ਆ ਜਾਂ ਮਰਦਾਨਾ ਜੀ ਦਾ ਰੋਲ ਕੀਤਾ ਗਿਆ, ਇਹ ਪਹਿਲਾਂ ਜਿਹੜੀ ਦਿਖਾਉਣੀ ਚਾਹੀਦੀ ਆ, ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਸਿਰਮੌਰ ਜਥੇਬੰਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਦਿਖਾਇਆ ਜਾਵੇ ਵੀ ਆਹ ਬਿਲਕੁਲ ਸਹੀ ਆ ਜਾਂ ਗਲਤ ਆ।
ਹੂੰ ਹੂੰ ਹੂੰ
ਗਾਣਾ ਬਣਾ ਸਕਦੇ ਹਾਂ ਅਸੀਂ ਕਿ ਸਿੱਖ ਯੋਧੇ ਦਾ ਅਤੇ ਜਾਂ ਉਹਨਾਂ ਦੇ ਕਿਰਦਾਰ ਉਹ ਵੀ ਉਹ ਪੇਸ਼ ਕਰ ਸਕਦੇ ਨੇ ਜਿਹੜੇ ਪੂਰਨ ਰਹਿਤ ਮਰਜ਼ਾਦਾ ਦੇ ਵਿੱਚ ਪਰਪੱਕ ਹੋਣ ਯੋਧਿਆਂ ਦਾ।
ਹੂੰ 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 ਹੂੰ
ਅਤੇ ਇਹ ਨਹੀਂ ਹੋਵੇ ਵੀ ਜਿਸ ਤਰ੍ਹਾਂ ਉਹ ਵਾਲ ਕਟਿੰਗ ਕਰਦੇ ਹੋਣ ਜਾਂ ਤੰਬਾਕੂ ਦਾ ਸੇਵਨ ਕਰਦੇ ਹੋਣ, ਮੁੜ ਕੇ ਗੁਰੂ ਸਾਹਿਬ ਜਿਹੜੇ ਸਿੱਖ ਯੋਧੇ ਨੇ ਉਹਨਾਂ ਦਾ ਰੋਲ ਕਰਕੇ ਮੁੜ ਕੇ ਉਹ ਉਹੋ ਜਿਹੇ ਤੁਰੇ ਫਿਰਨ, ਇਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਇਹ ਪਾਬੰਦੀ ਲੱਗਣੀ ਚਾਹੀਦੀ। ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਸ਼ਿਵ ਜੀ ਭਗਵਾਨ ਦਾ ਵੀ ਰੂਪ ਬਣ ਗਿਆ,
ਹੂੰ
ਜਿੰਨੀਆਂ ਦੇਵੀਆਂ ਉਹਨਾਂ ਦਾ ਰੂਪ ਵੀ ਬਣ ਗਿਆ, ਗਣੇਸ਼, ਜਿੰਨੇ ਵੀ ਪ੍ਰਮੁੱਖ ਦੇਵਤੇ ਨੇ ਉਹ ਸਾਰੇ ਜਿਹੜੇ ਆਮ ਬੰਦੇ ਨੇ ਉਹ ਕਰਦੇ ਨੇ
ਹੂੰ
ਅਤੇ ਸਤਿਕਾਰ ਤਾਂ ਉਹਨਾਂ ਦਾ ਕੋਈ ਰਹਿ ਨਹੀਂ ਗਿਆ।
ਹੂੰ
ਹੁਣ ਰਾਮਲੀਲਾ ਹੁੰਦੀ ਆ, ਉਹਦੇ ਵਿੱਚ ਰਾਮਚੰਦਰ ਭਗਵਾਨ ਦਾ ਰੋਲ ਹੁੰਦਾ, ਹਨੂੰਮਾਨ ਜੀ ਦਾ ਰੋਲ ਹੁੰਦਾ,
ਹੂੰ
ਉਹ ਘੰਟੇ ਕੁ ਬਾਅਦ ਜਾ ਕੇ ਬੀੜੀਆਂ ਪੀਣ ਲੱਗ ਜਾਂਦੇ ਨੇ।
ਹੂੰ
ਇਹ ਕੋਈ ਠੀਕ ਨਹੀਂ ਹੈ। ਇਸ ਤਰ੍ਹਾਂ ਸਿੱਖ ਜਿਹੜੇ ਨੇ ਉਹ ਕਦੇ ਵੀ ਇਹ ਪ੍ਰਵਾਨ ਨਹੀਂ ਕਰਨਗੇ।
ਹੂੰ
ਅਸੀਂ ਇਹ ਨਹੀਂ ਹੋਣ ਦੇਵਾਂਗੇ ਕਿ ਵੀ ਕੋਈ ਜਿਹੜੇ ਸਿੱਖ ਗੁਰੂ ਸਾਹਿਬਾਨ ਨੇ ਉਹਨਾਂ ਦਾ ਕਿਰਦਾਰ ਨਿਭਾਏ।
ਹੂੰ
ਇੱਕ ਪਹਿਲਾਂ ਫਿਲਮ ਵੀ ਬਣੀ ਸੀ ਬਾਬਾ ਨਾਨਕ, ਉਹ ਪਤਾ ਨਹੀਂ ਕਿਹਨੇ ਬਣਾਈ ਸੀ, ਉਹਦੇ ਉੱਤੇ ਵੀ ਫਿਰ ਪਾਬੰਦੀ ਲੱਗੀ।
ਹੂੰ ਨਾਨਕ ਸ਼ਾਹ ਫਕੀਰ ਜਿਹੜੀ ਹੈ ਆ ਰਹੀ ਸੀਗੀ, ਉਸ ਦੇ ਉੱਤੇ ਵਿਰੋਧ ਕੀਤਾ।
ਹਾਂ ਹਾਂ, ਉਹ ਹਾਂ,
ਉਹ ਇਹ ਸੇਮ ਹੀ ਸੀਗਾ, ਉਹੀ ਸੇਮ ਚੀਜ਼ ਇਹ ਲੈ ਕੇ ਆ ਰਹੇ ਸੀਗੇ, ਪਰ ਵਿਰੋਧ ਕੀਤਾ ਸੰਗਤ ਨੇ। ਪਰ ਹੁਣ ਸੰਗਤ ਸਾਰੀ ਸੁੱਤੀ ਪਈ ਆ, ਨਾ ਕੋਈ ਅਸੀਂ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜਿਆ, SGPC ਨੂੰ ਲਿਖ ਕੇ ਭੇਜਿਆ। 3 ਦਿਨਾਂ ਤੋਂ ਅਸੀਂ ਇਸ ਦੇ ਉੱਤੇ ਕੰਮ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਸਾਹਮਣੇ ਆ ਕੇ ਬੋਲਿਆ ਜੀ।
ਦੇਖੋ, ਉਹ ਤਾਂ ਹੁਣ ਜਿੱਥੇ ਤੁਸੀਂ ਲਿਖ ਕੇ ਭੇਜਿਆ ਅਕਾਲ ਤਖਤ ਸਾਹਿਬ ਨੂੰ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਜੋ ਸ਼੍ਰੋਮਣੀ ਕਮੇਟੀ ਉਹ ਕਰੇ ਕਾਰਵਾਈ।
ਹੂੰ ਹੂੰ
ਅਤੇ ਅਸੀਂ ਇਸ ਦੀ ਇਜਾਜ਼ਤ ਨਹੀਂ ਦਿੰਦੇ। ਗੁਰੂ ਸਾਹਿਬ ਦਾ ਰੋਲ ਕੋਈ ਕਰ ਹੀ ਨਹੀਂ ਸਕਦਾ।
ਹੂੰ
ਆਹ ਹੁਣ 3-4 ਦਿਨ ਹੋ ਗਏ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ
ਹੂੰ
ਇੱਧਰ ਕਿਤੇ
ਐਮਪੀ ਦੇ ਵਿੱਚ,
MP ਦੇ ਵਿੱਚ ਛਡਾਣਾ ਪਿੰਡਾ ਖਾਨੇ, ਉੱਥੇ ਇੱਕ ਬੀਬੀ ਨੇ ਗੁਰੂ ਸਾਹਿਬ ਦਾ ਰੋਲ ਕੀਤਾ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬੈਠੀ ਅਤੇ ਉੱਥੇ ਜਾ ਕੇ ਸਿੰਘ ਪਹੁੰਚ ਕੇ ਉੱਥੇ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਦੇ ਵਿਰੁੱਧ ਪਰਚੇ ਵੀ ਦਰਜ ਕਰਾਏ ਜਾਂ ਉਹਨਾਂ ਨੇ ਮਾਫੀਆਂ ਮੰਗਣੀਆਂ ਪਈਆਂ।
ਹੂੰ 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 ਹੂੰ
ਦੇਖੋ, ਉਹ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਰੂਪ ਸੀ ਗੁਰੂ ਸਾਹਿਬਾਨ, ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸੀ ਭਾਈ ਮਰਦਾਨਾ ਜੀ, ਉਹ ਵੀ ਇੱਕ ਅਗੰਮੀ ਜੋਤ ਸੀਗੀ, ਕਿਉਂਕਿ ਉਹਨਾਂ ਦੇ ਨਾਲ ਰਹੇ ਨੇ, ਸਾਰੀ ਜੀਵਨ ਗੁਰੂ ਸਾਹਿਬ ਦੇ ਨਾਲ ਲਾਇਆ ਉਹਨਾਂ ਨੇ।
ਹੂੰ
ਇਸ ਤਰ੍ਹਾਂ ਨਹੀਂ ਦਿਖਾ ਸਕਦੇ, ਇਹ ਬਿਲਕੁਲ ਗਲਤ ਆ ਅਤੇ ਇਹ ਤੁਰੰਤ ਹਟਾਉਣਾ ਚਾਹੀਦਾ।
ਹੂੰ ਹੂੰ ਉਹ ਤਾਂ ਬਾਬਾ ਜੀ ਸਾਨੂੰ ਉਲਟਾ ਧਮਕਾ ਰਹੇ ਨੇ, ਸਾਨੂੰ ਮੈਸੇਜ ਕਰ ਰਹੇ ਨੇ। ਹਾਲਾਂਕਿ ਸਾਨੂੰ ਇਹ ਚੀਜ਼ ਦੀ ਕੋਈ ਉਹ ਨਹੀਂ ਹੈਗੀ ਕਿ ਸਾਡੇ ਚੈਨਲ ਨੂੰ ਬੰਦ ਕਰ ਦਿੱਤਾ ਜਾਏਗਾ। ਜਿਸ ਤਰੀਕੇ ਨਾਲ ਸਟ੍ਰਾਈਕਾਂ ਵੱਜੀਆਂ ਨੇ ਸਾਡੇ ਚੈਨਲਾਂ ਦੇ ਉੱਤੇ, ਇਨਕਮ ਵਜੋਂ ਬੰਦ ਕਰ ਦਿੱਤਾ ਗਿਆ, ਸਿੱਧੀਆਂ ਸਟ੍ਰਾਈਕਾਂ ਮਾਰੀਆਂ ਗਈਆਂ। ਹਾਲਾਂਕਿ YouTube ਦੀਆਂ ਵੀਡੀਓ ਦਿਖਾ ਰਹੇ ਨੇ ਕਿ ਇਹ ਵੀ ਡਿਲੀਟ ਕਰੋ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ ਇਮੀਡੀਏਟਲੀ, ਕਹਿੰਦੇ ਇਸ ਨੂੰ ਹਟਾ ਦਿਓ। ਕਿ ਲੱਗਦਾ ਕਿ ਉਹਨਾਂ ਨੇ ਆਪ ਤਾਂ ਹਟਾਇਆ ਨਹੀਂ, ਪਰ ਸਾਨੂੰ ਮਜਬੂਰ ਕਰ ਰਿਹਾ ਕਿ ਇਸ ਨੂੰ ਹਟਾਓ, ਨਹੀਂ ਤਾਂ ਸਟ੍ਰਾਈਕ ਮਾਰਾਂਗੇ।
ਕੋਈ ਨਹੀਂ, ਹਟਾ ਦੇਣਗੇ ਫਿਰ ਜਦੋਂ ਸਿੰਘ ਜਾਗ ਪਏ ਆਪ ਹੀ ਹਟ ਜੂਗਾ।
ਹੂੰ
ਇਹ ਵੀ ਗਲਤ ਆ, ਕਿਸੇ ਨੂੰ ਤੁਸੀਂ ਕਹਿਣਾ ਵੀ ਤੁਸੀਂ ਆਹ ਹਟਾਓ, ਵੀ ਜੇ ਉਹਨਾਂ ਦੇ ਕੋਈ ਆਵਾਜ਼ ਬੁਲੰਦ ਕਰਦਾ, ਹੱਕ ਸੱਚ ਦੀ ਆਵਾਜ਼ ਨੂੰ ਕੋਈ ਰੋਕ ਨਹੀਂ ਸਕਦਾ।
ਹੂੰ
ਤੁਸੀਂ ਨਹੀਂ ਕਰੋਗੇ, ਹੋਰ ਕੋਈ ਆ ਜਾਊਗਾ।
ਹੂੰ
ਜਿਹੜਾ ਹੱਕ ਸੱਚ ਦੀ ਲੜਾਈ ਕਰਦਾ, ਜਿਹੜਾ ਹੱਕ ਸੱਚ 'ਤੇ ਪਹਿਰਾ ਦਿੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ
ਕਿੰਨੀਆਂ ਕੁ ਸਟ੍ਰਾਈਕਾਂ ਮਰਾ ਦੇਣਗੇ, ਇਹ ਉਹਨਾਂ ਨੂੰ ਸੋਚਣਾ ਚਾਹੀਦਾ।
ਹੂੰ
ਸਾਰਾ ਪੰਥ ਨਾਲ ਆ ਤੁਹਾਡੇ।
ਹੂੰ
ਜਿਹੜੀ ਚੰਗੀ ਖਬਰ ਤੁਸੀਂ ਦਿਖਾਉਂਦੇ ਹੋ, ਜਿੱਥੇ ਕੋਈ ਗਲਤ ਆ ਉੱਥੇ ਬੋਲਣਾ ਚਾਹੀਦਾ ਹਰੇਕ ਸਿੱਖ ਨੂੰ।
ਬਿਲਕੁਲ।
ਇਸ ਕਰਕੇ ਅਸੀਂ ਤੁਹਾਡੇ ਨਾਲ ਆ। ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਆਪਦਾ ਜਿਹੜਾ ਇਹ ਗਾਣਾ ਇਹ ਬੰਦ ਕਰੋ ਅਤੇ ਸ਼੍ਰੋਮਣੀ ਕਮੇਟੀ ਕਾਰਵਾਈ ਕਰੇ, ਅਕਾਲ ਤਖਤ ਸਾਹਿਬ ਕਾਰਵਾਈ ਕਰੇ।
ਬਿਲਕੁਲ ਬਾਬਾ ਜੀ, ਹੁਣ ਤੱਕ ਕਿਉਂ ਨਹੀਂ ਕੋਈ ਕਾਰਵਾਈ ਕਰ ਰਿਹਾ ਜਿਸ ਤਰੀਕੇ ਨਾਲ ਚੀਜ਼ਾਂ ਨੇ? ਐਮੀ ਵਿਰਕ ਨੂੰ ਇੰਨੀ ਪਰਮਿਸ਼ਨ ਕਿਵੇਂ ਮਿਲ ਗਈ, ਬਲਜੀਤ ਸਿੰਘ ਦਿਓ ਉਹਨਾਂ ਨੂੰ ਕਿਵੇਂ ਇੰਨੀ ਪਰਮਿਸ਼ਨ ਮਿਲ ਗਈ ਕਿ ਉਹ ਬਾਬੇ ਨਾਨਕ ਨੂੰ ਹੂਬਹੂ ਦਿਖਾ ਦਿੰਦੇ ਨੇ? ਹਾਲਾਂਕਿ ਸਾਨੂੰ ਸੋਚਣ 'ਤੇ ਵੀ ਆਉਂਦਾ ਕਿ ਅਸੀਂ ਬਾਬੇ ਨਾਨਕ ਦਾ ਕਿਸ ਤਰੀਕੇ ਨਾਲ ਚਿੱਤਰ ਦੇਖ ਸਕਦੇ ਹਾਂ, ਚਿੱਤਰ ਬਣਾ ਸਕਦੇ ਹਾਂ, ਪਰ ਉਹ ਤਾਂ ਬਿਲਕੁਲ ਪੇਸ਼ ਕਰ ਰਹੇ ਨੇ। ਸਾਡੇ ਬੱਚੇ ਜਨਰੇਸ਼ਨ ਕੀ ਸੋਚੇਗੀ ਕਿ ਇਹ ਸਾਹਮਣੇ ਬਾਬਾ ਨਾਨਕ ਹੈ, ਇਹਨੂੰ ਮੱਥਾ ਟੇਕੋ, ਜਿਵੇਂ ਫੋਟੋਆਂ ਨੂੰ ਟੇਕੇ ਜਾ ਰਿਹਾ। ਹਾਲਾਂਕਿ ਪ੍ਰਮਾਣਿਤ ਨਹੀਂ ਹੈਗੀਆਂ ਫੋਟੋਆਂ ਸਿੱਖਾਂ ਦੇ ਵਿੱਚ।
ਕੋਈ ਫੋਟੋ ਪ੍ਰਮਾਣਿਤ ਨਹੀਂ ਗੁਰੂ ਸਾਹਿਬ ਦੀ, ਇਹ ਤਾਂ ਕਲਪਨਾ ਨੇ।
ਹੂੰ
ਚਲੋ ਜਦੋਂ ਗੁਰੂ ਸਾਹਿਬ ਦਾ ਉੱਤੇ ਨਾਂ ਲਿਖਿਆ ਜਾਂਦਾ, ਉਹ ਸਤਿਕਾਰ ਜਿਹੜੇ ਸਿੱਖ ਨੇ ਸਤਿਕਾਰ ਕਰਦੇ ਨੇ।
ਜੀ।
ਗੁਰੂ ਸਾਹਿਬ ਦਾ ਨਾਮ ਹੀ ਜਦੋਂ ਕੋਈ ਸੁਣਦਾ ਕਰਦਾ ਉਹ ਪਵਿੱਤਰ ਹੋ ਜਾਂਦਾ, ਉਹਦਾ ਐਟੋਮੈਟਿਕ ਜਦੋਂ ਗੁਰੂ ਸਾਹਿਬ ਦਾ ਸਰੂਪ ਤਾਂ ਇੱਕ ਪਾਸੇ ਰਿਹਾ, ਜਦੋਂ ਨਾਮ ਹੀ ਸੁਣਦਾ ਅਗਲਾ ਸੀਸ ਝੁਕ ਜਾਂਦਾ।
ਹੂੰ
ਜਿਹੜਾ ਐਮੀ ਵਿਰਕ ਜਾਂ ਹੋਰ ਆ, ਇਹਨਾਂ ਨੂੰ ਸੋਚਣਾ ਚਾਹੀਦਾ।
ਹੂੰ
ਤੇ ਫਿਰ ਗੜਬੜ ਹੋ ਗਈ। ਇਹ ਹੁਣ ਪਹਿਲਾਂ ਹੀ ਸੋਚ ਲੈਣਾ ਵੀ ਕੀ ਕਰਨਾ ਇਹਨਾਂ ਨੇ, ਉਹਨਾਂ ਦੇ ਬੰਦ ਕਰਨਾ ਜਾਂ ਆਪਦੇ ਸਪਸ਼ਟੀਕਰਨ ਦੇਣ ਜਾਂ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਨ ਜਾਂ ਹੋਰ ਉੱਥੇ ਅਕਾਲ ਤਖਤ ਸਾਹਿਬ ਨਾਲ ਰਾਬਤਾ ਕਰਨ, ਉਹ ਗੱਲਬਾਤ ਕਰਕੇ ਆਪਦਾ ਸਪਸ਼ਟੀਕਰਨ ਦੇਣ, ਨਹੀਂ ਫਿਰ ਇਹਦਾ ਦਿਨੋਂ ਦਿਨ ਵਿਰੋਧ ਹੋਊਗਾ।
ਹੂੰ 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 ਇਸ ਦੇ ਵਿੱਚ ਇਹ ਵੀ ਹੈ ਕਿ ਉਹ ਵੀ ਕਹਿ ਸਕਦੇ ਨੇ ਸਾਡੇ ਕੋਲ ਪਰਮਿਸ਼ਨ ਹੈਗੀ ਹੈ, ਅਸੀਂ ਤਾਂ ਚਲਾ ਸਕਦੇ ਹਾਂ, ਸਾਨੂੰ ਹੱਕ ਹੈ, ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਾਨੂੰ ਅਧਿਕਾਰ ਹੈ, ਅਸੀਂ ਬਣਾ ਸਕਦੇ ਹਾਂ। ਇਹ ਵੀ ਹੋ ਸਕਦਾ ਉਹ ਕਹਿ ਸਕਦੇ ਨੇ ਸਾਡੇ ਕੋਲ ਤਾਂ ਹੱਕ, ਅਸੀਂ ਤਾਂ ਜਿਹਨੂੰ ਮਰਜ਼ੀ ਦਿਖਾਈਏ।
ਐਂ ਕਿਵੇਂ ਦਿਖਾ ਦੇਣਗੇ? ਜਿਹੜੀ ਸ਼੍ਰੋਮਣੀ ਕਮੇਟੀ ਆ ਇੱਕ ਸੰਸਥਾ, ਇਹਦੀਆਂ ਚੋਣਾਂ ਹੁੰਦੀਆਂ ਨੇ, ਇਹਦੀ ਇਲੈਕਸ਼ਨ ਹੁੰਦੀ ਆ, ਬਾਈ ਪਾਰਲੀਮੈਂਟ ਆ, ਇਹ ਮਿੰਨੀ ਪਾਰਲੀਮੈਂਟ ਇਹਨੂੰ ਕਿਹਾ ਜਾਂਦਾ, ਤੇ ਉਹ ਤੋਂ ਬਿਨਾਂ ਕੁਛ ਵੀ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਉਹਦੇ ਕੋਲੇ ਸਾਰੀ ਹੈਸੀਅਤ ਆ, ਪ੍ਰਧਾਨ ਆ ਜਿਹੜਾ ਉਹ, ਉਹਦੇ ਕੋਲੇ ਪੂਰੀ ਜਿਹੜੀ ਇਹ ਧਾਰਮਿਕ ਜਿਹੜਾ ਹੈਗਾ ਰੁਤਬਾ ਜੋ ਵੀ ਸਾਰਿਆਂ ਦੀ ਉਹਨੂੰ ਆਗਿਆ, ਉਹ ਸਾਰਾ ਕੁਛ ਕਰ ਸਕਦੇ ਨੇ।
ਹੂੰ
ਇਹ ਤਾਂ ਹੁਣ ਉਹਨਾਂ ਤੋਂ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਸਾਰਾ ਕੁਛ ਕਰਨਾ।
ਇਹ ਭੇਜਿਆ ਗਿਆ, ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਭੇਜਿਆ, ਅਸੀਂ ਚਿੱਠੀਆਂ ਲਿਖੀਆਂ ਕਿ ਇਸ ਤਰੀਕੇ ਨਾਲ ਇਹ ਚੀਜ਼ ਹੈ ਪੇਸ਼ ਕੀਤੀ ਜਾ ਰਹੀ ਹੈ। ਗਰੇਵਾਲ ਸਾਹਿਬ ਨਾਲ ਗੱਲ ਹੋ ਰਹੀ ਸੀ ਕਿ ਤੁਸੀਂ ਸ਼ਿਕਾਇਤ ਕਰੋ, ਅਸੀਂ ਫੇਰ ਕਾਰਵਾਈ ਕਰਾਂਗੇ। ਕਿ ਲੱਗਦਾ ਕਿ ਹੁਣ ਇਹ ਜੇ ਬੇਅਦਬੀਆਂ ਹੋ ਰਹੀਆਂ ਨੇ ਗੁਰੂ ਸਾਹਿਬ ਦੀਆਂ, ਬੇਅਦਬੀ ਕਵਾਂਗੇ ਅਸੀਂ ਇਸ ਨੂੰ, ਬੇਅਦਬੀ ਕੀਤੀ ਗਈ ਹੈ, ਬੇਅਦਬੀਆਂ ਹੋ ਰਹੀਆਂ ਨੇ ਤਾਂ ਉਹਨਾਂ ਨੂੰ ਕੋਈ ਕੰਪਲੇਂਟ ਕਰੇਗਾ, ਸ਼ਿਕਾਇਤ ਕਰੇਗਾ, ਫਿਰ ਕਾਰਵਾਈ ਕਰਨਗੇ ਵੀ ਆਹ ਸਾਹਮਣੇ ਆ ਬੇਅਦਬੀ, ਇੱਥੇ ਅਸੀਂ ਕੰਪਲੇਂਟ ਕਰ ਰਹੇ ਹਾਂ ਤਾਂ ਕਾਰਵਾਈ ਕਰੋ।
ਦੇਖੋ, ਇਹ ਤਾਂ ਜਦੋਂ ਕੋਈ ਚੀਜ਼ ਆਉਂਦੀ ਆ ਉਹਨਾਂ ਦੇ ਐਕਸ਼ਨ ਧਿਆਨ ਹੋਣਾ ਚਾਹੀਦਾ ਵੀ ਅੱਜ ਆਹ ਚੀਜ਼ ਆਈ ਆ, ਸਾਡੇ ਖਿਲਾਫ ਆ, ਇਹਨੂੰ ਰੋਕਿਆ ਜਾਵੇ।
ਹੂੰ ਹੂੰ ਹੂੰ
ਦੇਖੋ, ਚਾਰ ਸਾਹਿਬਜ਼ਾਦੇ ਪਹਿਲਾਂ ਫਿਲਮ ਬਣੀ,
ਹੂੰ
ਉਹਦੇ ਉੱਤੇ ਮਾੜਾ ਮੋਟਾ ਕਿੰਤੂ ਨਹੀਂ, ਉਹ ਬਹੁਤ ਚੱਲੀ ਆ, ਉਹਨਾਂ ਦੇ ਤੇ ਸਾਰੇ ਪਿੰਡਾਂ ਨਗਰਾਂ ਦੇ ਵਿੱਚ ਦੇਖੀ ਗਈ ਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਹੋਰ ਵੀ ਬੰਦਾ ਸਿੰਘ ਬਹਾਦਰ 'ਤੇ ਬਣੀ, ਭਾਈ ਤਾਰੂ ਸਿੰਘ 'ਤੇ ਬਣੀ, ਗੁਰੂ ਨਾਨਕ ਸਾਹਿਬ 'ਤੇ ਮੈਨੂੰ ਲੱਗਦਾ ਬਣੀ ਹੋਈ ਆ ਉਹ ਕਾਰਟੂਨ ਨੇ ਜਿਹੜੇ।
ਹੂੰ ਹੂੰ ਜੀ।
ਫਿਰ ਉਦੋਂ ਤੱਕ ਕਿਸੇ ਨੇ ਰੋਕਿਆ ਨਹੀਂ।
ਹੂੰ
ਜੇ ਹੁਣ ਬਣਾਉਣ ਲੱਗ ਗਏ, ਹੁਣ ਕਹਿੰਦੇ ਨੇ ਵੀ ਇਹ ਨਹੀਂ ਬਣਨੀਆਂ ਚਾਹੀਦੀਆਂ।
ਹੂੰ ਹੂੰ
ਜਾਂ ਤਾਂ ਪਹਿਲਾਂ ਹੀ ਰੋਕਦੇ ਉਹਨਾਂ ਨੂੰ,
ਹੂੰ
ਜਦੋਂ ਪਹਿਲਾਂ ਪਰਮਿਸ਼ਨ ਦਿੱਤੀ ਆ ਉਦੋਂ ਚਾਰ ਸਾਹਿਬਜ਼ਾਦਿਆਂ ਦੀ। ਫਿਰ ਇਹਨੂੰ ਜਿਹੜੀਆਂ ਹੁਣ ਫਿਲਮਾਂ ਬਣਦੀਆਂ ਨੇ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਅਸੀਂ ਰੋਲ ਬੰਦਾ ਕੋਈ ਕਰ ਹੀ ਨਹੀਂ ਸਕਦਾ।
ਹੂੰ
ਅਸੀਂ ਜਿਹੜਾ ਜਿਵੇਂ ਉਹ ਦਿਖਾਇਆ ਚਾਰ ਸਾਹਿਬਜ਼ਾਦਿਆਂ ਦੇ ਵਿੱਚ, ਉਹ ਜੇ ਉਹਨੂੰ ਪਰਮਿਸ਼ਨ ਆ ਤਾਂ ਜਿਹੜੇ ਹੋਰ ਬਣੇ ਨੇ, ਜਿਵੇਂ ਕੱਲ੍ਹ ਅਸੀਂ ਫਿਲਮ ਦੇਖੀ ਸੀ ਉਹ ਦੂਜੀ ਦਾਸਤਾਨ ਨੇ ਸਰਹੰਦ,
ਹੂੰ
ਉਹਦੇ ਵਿੱਚ ਵੀ ਗੁਰੂ ਸਾਹਿਬ ਦਾ ਨਹੀਂ ਜੇਕਰ ਉਹਦੇ ਵਿੱਚ ਜਿਹੜੇ ਸਰਹੰਦ ਦਾ ਹੈਗਾ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆ, ਜਿਸ ਤਰ੍ਹਾਂ ਚਾਰ ਸਾਹਿਬਜ਼ਾਦੇ ਫਿਲਮ ਬਣੀ ਆ ਉਸੇ ਤਰ੍ਹਾਂ ਉਹ ਉਹਦੇ ਵਿੱਚ ਦਿਖਾਇਆ ਗਿਆ ਸਾਹਿਬਜ਼ਾਦਿਆਂ ਨੂੰ।
ਹੂੰ ਹੂੰ
ਪਰ ਉਹਦੇ ਵਿੱਚ ਜਿੰਨੇ ਸੀ ਚਾਰ ਜਿਹੜੇ ਸਾਹਿਬਜ਼ਾਦੇ ਸੀ ਮਾਤਾ ਗੁਜਰੀ ਦਾ ਉਹ ਬਣਾ ਕੇ ਦਿਖਾਇਆ ਗਿਆ, ਬਾਕੀ ਉਹਦੇ ਵਿੱਚ ਜਿਹੜੇ ਦੁਨਿਆਵੀ ਬੰਦੇ ਨੇ ਉਹਨਾਂ ਦਾ ਰੋਲ ਹੋਇਆ।
ਹੂੰ ਹੂੰ
ਹੁਣ ਉਹ ਰਿਲੀਜ਼ ਕਰਨ ਨੂੰ ਕਹਿੰਦੇ ਨੇ। ਹੁਣ ਜਿਹੜੇ ਸਾਡੇ ਸਿੱਖ ਨੇ ਉਹ ਕਹਿੰਦੇ ਨੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਉਹਦੇ ਵਿੱਚ ਕੋਈ ਐਸਾ ਸੀਨ ਹੈ ਨਹੀਂਗਾ ਜਿਹਦੇ ਵਿੱਚ ਕੋਈ ਗਲਤ ਦਿਖਾਇਆ ਗਿਆ ਹੋਵੇ ਜਾਂ ਮਾੜਾ ਸੀਨ ਹੋਵੇ। ਉਹਦੇ ਵਿੱਚ ਇੱਕ ਸਟੋਰੀ ਹੈ, ਲੰਡਨ ਤੋਂ ਜਿਹੜਾ ਬੱਚਾ ਆਉਂਦਾ ਉਹ ਦਿਖਾ ਸਰਹੰਦ, ਬਾਕੀ ਗੁਰੂ ਸਾਹਿਬ ਦੇ ਜਿਹੜੀ ਜਿਵੇਂ ਉਹਨਾਂ ਨੂੰ ਕਹਾਣੀ ਸੁਣਾਈ ਦਾ, ਉਹ ਜਿਹੜੇ ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਵਿੱਚ ਦਿਖਾਇਆ ਸੀਗਾ ਉਹ ਉਸੇ ਤਰ੍ਹਾਂ ਉਹਦੇ ਪੇਸ਼ ਕੀਤਾ ਗਿਆ।
ਇੱਕ ਬਾਬਾ ਕੀ ਲੱਗਦਾ ਕਿ ਇਹ ਰਾਹ ਪੱਧਰੇ ਕਰਕੇ SGPC ਨੇ ਦੇ ਦਿੱਤੇ, ਪਰਮਿਸ਼ਨਾਂ ਦੇ ਦਿੱਤੀਆਂ, ਭਾਵੇਂ ਚਾਰ ਸਾਹਿਬਜ਼ਾਦੇ ਫਿਲਮ ਸੀਗੀ ਜਾਂ ਹੋਰ ਵੀ ਆਈਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਜਾਂ ਕਿਸੇ ਵੀ ਤਰ੍ਹਾਂ ਦੀ ਫਿਲਮ ਆਈ ਹੈ, ਇਹ ਰਾਹ ਪੱਧਰੇ ਫਿਰ SGPC ਨੇ ਕਰਕੇ ਦੇ ਦਿੱਤੇ। ਇੱਕ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਇਤਿਹਾਸ ਪਤਾ ਲੱਗੂਗਾ ਇਹਨਾਂ ਚੀਜ਼ਾਂ ਦੇ ਵਿੱਚ ਵੀ ਬੱਚਿਆਂ ਨੂੰ।
ਦੇਖੋ, ਜ਼ਿਆਦਾ ਸਿੱਧਾ ਹੋ ਕੇ ਉਹ ਇਹ ਗੱਲ ਹੋਣੀ ਚਾਹੀਦੀ ਆ ਵੀ ਜਿਹੜਾ ਗੁਰੂ ਸਾਹਿਬਾਨ ਦਾ ਰੋਲ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ।
ਹੂੰ
ਕੋਈ ਵੀ ਆ, ਚਾਹੇ ਕਿੱਡਾ ਵੱਡਾ ਐਕਟਰ ਆ, ਕੋਈ ਨਹੀਂ ਕਰ ਸਕਦਾ।
ਹੂੰ
ਜਿਹੜੇ ਸਾਡੇ ਸਿੱਖ ਯੋਧੇ ਨੇ ਉਹ ਵੀ ਉਹ ਰੋਲ ਕਰਨ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਨੇ, ਉਹਨਾਂ ਦਾ ਰੋਲ ਵੀ ਇਹ ਵੀ ਨਾ ਹੋਵੇ ਕੋਈ ਹੁਣ ਕੋਈ ਕਲੀਨ ਸ਼ੇਪ ਹੋ ਕੇ, ਜਿਸ ਤਰ੍ਹਾਂ ਆਪਣੇ ਹਰੀ ਸਿੰਘ ਨਲੂਆ ਹੋ ਗਿਆ, ਬੰਦਾ ਸਿੰਘ ਬਹਾਦਰ ਹੋ ਗਿਆ, ਜਾਂ ਮੱਸਾ ਰੰਗੜ ਨੂੰ ਸੋਧਣ ਵਾਲੇ ਯੋਧੇ ਹੋ ਗਏ
ਹੂੰ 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 ਹੂੰ
ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜੇ ਉਹਨਾਂ ਦਾ ਰੋਲ ਵੀ ਕਰਨਾ ਉਹ ਵੀ ਚੜ੍ਹਦੀ ਕਲਾ ਦੇ ਸਿੰਘ ਤਿਆਰ ਬਰ ਤਿਆਰ ਹੋਣੇ ਚਾਹੀਦੇ ਨੇ।
ਬਿਲਕੁਲ। ਹੂੰ
ਜਿਸ ਤਰ੍ਹਾਂ ਮਸਤਾਨੇ ਫਿਲਮ ਦੇ ਵਿੱਚ ਉਹ ਸਾਰੇ ਨਿਹੰਗ ਸਿੰਘ ਚੜ੍ਹਦੀ ਕਲਾ ਦੇ ਵਿੱਚ ਤਿਆਰ ਬਰ ਤਿਆਰ ਨੇ ਉਹਦੇ ਵਿੱਚ।
ਹੂੰ
ਤੇ ਇਸ ਤਰ੍ਹਾਂ ਕਰਕੇ ਦਿਖਾਉਣਾ ਚਾਹੀਦਾ ਸਿੱਖ ਯੋਧਿਆਂ ਦਾ।
ਹੂੰ
ਗੁਰੂ ਸਾਹਿਬ ਦਾ ਜਿਹੜਾ ਰੋਲ ਉਹ ਕੋਈ ਵੀ ਨਹੀਂ ਕਰ ਸਕਦਾ, ਇਹ 'ਤੇ ਪੂਰਨ ਪਾਬੰਦੀ ਆ।
ਹੂੰ
ਇਹ ਹੁਣ ਸਿੱਖਾਂ ਨੇ ਦੇਖਣਾ ਤੇ ਸ਼੍ਰੋਮਣੀ ਕਮੇਟੀ ਨੇ ਦੇਖਣਾ, ਸ਼੍ਰੋਮਣੀ ਕਮੇਟੀ ਕੀ ਕਰਦੀ ਆ।
ਹੂੰ
ਬਾਕੀ ਸਿੱਖ ਸੰਪਰਦਾਵਾਂ ਨੇ, ਅੱਧੇ ਕਹਿੰਦੇ ਨੇ ਸਹੀ ਆ, ਅੱਧੇ ਕਹਿੰਦੇ ਗਲਤ ਆ।
ਹੂੰ
ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਨਾ।
ਹੂੰ
ਇੱਕ ਮਹਾਰਾਜਾ ਰਣਜੀਤ ਸਿੰਘ ਸੀਰੀਅਲ ਆਇਆ ਸੀਗਾ, ਉਹ ਮੈਨੂੰ ਲੱਗਦਾ ਦੂਰਦਰਸ਼ਨ 'ਤੇ ਚੱਲਦਾ ਸੀ।
ਹੂੰ ਹੂੰ
ਉਹਦੇ ਵਿੱਚ ਵੀ ਸਿੰਘਾਂ ਦੇ ਰੋਲ ਅਦਾ ਕੀਤੇ ਨੇ ਤੇ ਉਹਦੇ ਉੱਤੇ ਕਿਸੇ ਨੇ ਨਹੀਂ ਕਿੰਤੂ ਪਰੰਤੂ ਕਰਿਆ।
ਹੂੰ ਹੂੰ
ਸਿੱਖ ਰਾਜ ਦਿਖਾਇਆ ਗਿਆ।
ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਿਖਾਉਣਾ ਚਾਹੀਦਾ, ਅਸੀਂ ਕਹਿੰਦੇ ਵੀ ਦਿਖਾਉਣਾ ਚਾਹੀਦਾ, ਬਾਕੀ ਦਾ ਮੈਨੂੰ ਪਤਾ ਨਹੀਂ ਹੈਗਾ।
ਹੂੰ ਹੂੰ
ਜੇ ਸਿੱਖ ਰਾਜ ਦੇ ਵਿੱਚ ਜੋ ਜੋ ਵਾਪਰਿਆ ਸਹੀ ਗੱਲ ਦਿਖਾਇਆ ਜਾਵੇ, ਸਹੀ ਉਹਦੇ ਵਿੱਚ ਦਿਖਾਇਆ ਜਾਏ।
ਹੂੰ
ਪਰ ਜੇ ਉਹ ਸਹੀ ਤਾਂ ਨਹੀਂ ਦਿਖਾਉਂਦੇ ਕਿਉਂਕਿ ਜਿਹੜਾ ਉੱਪਰ ਬੈਠਾ ਸੈਂਸਰ ਬੋਰਡ ਉਹ ਕੱਟ ਲਾ ਦਿੰਦਾ।
ਹੂੰ
ਜਿਸ ਤਰ੍ਹਾਂ ਭਾਈ ਆਪਣੇ ਖਾਲੜਾ ਸਾਹਿਬ 'ਤੇ ਫਿਲਮ ਬਣੀ, ਉਹ 'ਤੇ 80 ਕੱਟ ਲਾ ਤੇ, ਉਹ ਨਹੀਂ ਚੱਲਣ ਦਿੱਤੀ।
ਹੂੰ ਹੂੰ
ਹੁਣ ਇੰਦਰਾ ਗਾਂਧੀ 'ਤੇ ਫਿਲਮ ਬਣੀ,
ਹੂੰ
ਇਹ ਹੁਣ ਪਰਮਿਸ਼ਨ ਕੰਗਣਾ ਨੂੰ ਫਿਰ 7 ਜਨਵਰੀ ਦੀ ਖਾਣੀ ਲਾਉਣ ਦਿੱਤੀ ਆ।
ਹੂੰ
ਇਸ ਤਰ੍ਹਾਂ ਕਰਕੇ ਜਿਹੜੀਆਂ ਸਾਡੀਆਂ ਫਿਲਮਾਂ ਬਣਦੀਆਂ ਨੇ, ਜਾਂ ਤਾਂ ਸ਼੍ਰੋਮਣੀ ਕਮੇਟੀ ਕੋਈ ਇਲਾਜ ਇਹਨਾਂ ਨੂੰ ਕਰੇ।
ਹੂੰ
ਬਣਨ ਦੇ ਤੋਂ ਜਦੋਂ ਇਹਨਾਂ ਕੋਲੇ ਜਾਂਦੇ ਨੇ, ਦੱਸਦੇ ਨੇ ਬਣਾਉਣੀ ਆ, ਫਿਰ ਇਹਨਾਂ ਨੇ ਜਿਹੜੀ ਸਰਹੰਦ ਦੇ ਦਾਸਤਾਨ ਆ ਉਹ ਸ਼੍ਰੋਮਣੀ ਕਮੇਟੀ ਨੇ ਕਿਉਂ ਬਣਨ ਦਿੱਤੀ? ਇਹਨਾਂ ਤੋਂ ਪੁੱਛ ਕੇ ਬਣਾਈ ਆ ਉਹਨਾਂ ਨੇ, ਇਹ ਨਹੀਂ ਬਣਾਉਂਦੇ ਨਹੀਂ ਸੀ।
ਹੂੰ
ਤੇ ਜਦੋਂ ਰਿਲੀਜ਼ ਕਰਨ ਦਾ ਫਿਰ ਕੋਈ ਸਿੰਘਾਂ ਸਿੱਖ ਸੰਸਥਾਵਾਂ ਨੇ ਉਹਦਾ ਵਿਰੋਧ ਕੀਤਾ, ਫਿਰ ਇਹ ਬਦਲ ਗਏ।
ਹੂੰ
ਜਦੋਂ ਇਹਨਾਂ ਕੋਲ ਗਏ ਸੀ ਵੀ ਅਸੀਂ ਬਣਾਉਣੇ, ਫਿਰ ਉਹ ਉਹਨਾਂ ਨੇ ਸਾਰਾ ਕੁਛ ਕਿਉਂ ਕਿਹਾ ਵੀ ਤੁਸੀਂ ਬਣਾਓ?
ਹੂੰ
ਇਹ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ।
ਬਿਲਕੁਲ।
ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਦਾ ਅਸੀਂ ਰੋਲ ਨਹੀਂ ਕਰ ਸਕਦੇ, ਨਾ ਉਹਨਾਂ ਦੇ ਜਿਵੇਂ ਮਰਦਾਨਾ ਯੋਧਾ, ਜਿਹੜੇ ਸਾਡੇ ਸਿੱਖ ਯੋਧੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਦਿਖਾਉਣਾ ਚਾਹੀਦਾ। ਸਿੱਖ ਯੋਧੇ ਦਾ ਮੱਸਾ ਰੰਗੜ ਦਾ ਕਿਵੇਂ ਸਿਰ ਲਾਹਿਆ, ਲੇਕਿਨ ਮੱਸੇ ਰੰਗੜ 'ਤੇ ਪਹਿਲਾਂ ਵੀ ਬਣੀ ਹੋਈ ਆ ਫਿਲਮ,
ਹੂੰ ਹੂੰ
ਉਹ ਆਪਣੇ ਉਹਦੇ ਵਿੱਚ ਲੁਧਿਆਣੇ ਤੋਂ ਸਿੰਘ ਨੇ ਉਹਨਾਂ ਨੇ ਰੋਲ ਕੀਤੇ ਹੋਏ ਨੇ।
ਬਿਲਕੁਲ ਬਿਲਕੁਲ। ਹੁਣ ਐਮੀ ਵਿਰਕ ਨੂੰ ਇਸ ਦੇ ਉੱਤੇ ਕੀ ਸਟੈਂਡ ਸਪਸ਼ਟ ਕਰਨਾ ਚਾਹੀਦਾ?
ਇਸ ਤਰ੍ਹਾਂ ਕਰਕੇ
ਹਾਲਾਂਕਿ ਅਸੀਂ ਉਹਨਾਂ ਨੂੰ ਈਮੇਲ ਵੀ ਕੀਤਾ, ਉਹਨਾਂ ਤੋਂ ਜਵਾਬ ਮੰਗਿਆ, ਪਰ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ, ਉਲਟਾ ਕਾਰਵਾਈਆਂ ਕਰ ਰਹੇ ਨੇ ਚੈਨਲਾਂ ਦੇ ਉੱਤੇ। ਐਮੀ ਵਿਰਕ ਨੂੰ ਕੀ ਸਟੈਂਡ ਸਪਸ਼ਟ ਕਰਨਾ ਚਾਹੀਦਾ? ਬਲਜੀਤ ਜਿਹੜੇ ਦਿਓ ਨੇ ਉਹਨਾਂ ਨੂੰ ਕੀ ਸਟੈਂਡ ਸਪਸ਼ਟ ਕਰਨਾ ਚਾਹੀਦਾ ਕਿ ਅਸੀਂ ਗਲਤ ਹਾਂ ਜਾਂ ਨਹੀਂ ਆ? ਇਹ ਕੋਈ ਦੱਸਣਾ ਚਾਹੀਦਾ ਉਹਨਾਂ ਨੂੰ ਕਿ ਚੁੱਪ ਕਰਕੇ ਬਸ ਕੰਮ ਹੀ ਕਰਦੇ ਰਹਿਣਾ, ਸਟ੍ਰਾਈਕਾਂ ਮਾਰਦੇ ਰਹਿਣਾ?
ਨਹੀਂ, ਦੇਖੋ, ਉਹਨਾਂ ਨੂੰ ਸਾਰਾ ਸਪਸ਼ਟ ਕਰਨਾ ਚਾਹੀਦਾ ਹੈ।
ਹੂੰ
ਅਕਾਲ ਤਖਤ ਸਾਹਿਬ 'ਤੇ ਜਿਹੜਾ ਹੈਗਾ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਅਸੀਂ ਇਹ ਰੋਲ ਕੀਤਾ ਜਾਂ ਉਹਨੂੰ ਬੰਦ ਕਰਨ, ਲੀਡ ਕਰਨ, ਕੋਈ ਗੱਲ ਤਾਂ ਕਰਨ।
ਹੂੰ ਹੂੰ ਹੂੰ
ਅਤੇ ਇਸ ਤਰ੍ਹਾਂ ਦਾ ਫਿਰ ਵਿਰੋਧ ਹੋ ਜੂ ਉਹਨਾਂ ਦਾ, ਫਿਰ ਮੁੜ ਕੇ ਦੇਖਣਗੇ ਸਿੱਖ ਸੰਸਥਾਵਾਂ ਹੌਲੀ ਹੌਲੀ ਇਹਦਾ ਦਿਨੋਂ ਦਿਨ ਇਹਦਾ ਵਿਰੋਧ ਹੀ ਹੋਣਾ, ਜਿਉਂ ਜਿਉਂ ਕਿਸੇ ਨੂੰ ਪਤਾ ਚੱਲਦਾ ਜਾਂਦਾ।
ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਆ ਕੇ ਸਾਰੀ ਗੱਲਬਾਤ ਬੈਠ ਕੇ ਕਰਨੀ ਚਾਹੀਦੀ ਆ।
ਹੂੰ ਬਿਲਕੁਲ। ਬਹੁਤ ਸ਼ੁਕਰੀਆ। ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਸੀਗੇ ਤਾਂ ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਰੋਲ ਕੋਈ ਨਹੀਂ ਕਰ ਸਕਦਾ, ਭਾਈ ਮਰਦਾਨਾ ਜੀ ਦਾ ਰੋਲ ਕੋਈ ਨਹੀਂ ਕਰ ਸਕਦਾ, ਤੇ ਇਹਨਾਂ ਨੇ ਕੀਤਾ। ਹਾਲਾਂਕਿ ਇਹਨਾਂ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ। ਤਾਂ ਹਰਪ੍ਰੀਤ ਸਿੰਘ ਕਾਹਲੋਂ ਫਿਰ ਐਂਡਿੰਗ ਦੇ ਉੱਤੇ ਲਿਖ ਰਹੇ ਨੇ, ਜਦੋਂ ਕਿ ਨਾਨਕ ਸ਼ਾਹ ਫਕੀਰ ਵੇਲੇ ਅੱਤ ਇਤਰਾਜ਼ ਭਰੀ ਫਿਲਮ ਆਈ ਸੀਗੀ, ਕਿਉਂਕਿ ਉਸ ਦੇ ਵਿੱਚ ਬਾਬਾ ਨਾਨਕ ਦਿਖਾਇਆ ਸੀਗਾ, ਭਾਈ ਮਰਦਾਨਾ ਜੀ ਦਿਖਾਏ ਗਏ ਸੀਗੇ ਤੇ ਰੋਸ਼ਨੀਆਂ ਦੇ ਤੌਰ 'ਤੇ ਸਾਰਾ ਕੁਝ ਵਰਤਿਆ ਗਿਆ ਸੀਗਾ। ਪਰ ਫਿਰ ਇਹਨਾਂ ਨੇ ਉਸੇ ਚੀਜ਼ ਨੂੰ ਕਾਪੀ ਕਰਕੇ ਇਸ ਗਾਣੇ ਦੇ ਵਿੱਚ ਸੱਚੇ ਪਾਤਸ਼ਾਹ ਦੇ ਵਿੱਚ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਉਹਨਾਂ ਨੇ ਤਾਰੀਫ ਵੀ ਕੀਤੀ, ਹਾਲਾਂਕਿ ਅਸੀਂ ਵੀ ਤਾਰੀਫ ਕੀਤੀ ਕਿ ਐਮੀ ਵਿਰਕ ਬਹੁਤ ਸੋਹਣਾ ਕੰਮ ਕਰਦੇ ਨੇ, ਪਿੱਛੇ ਵੀ ਬਹੁਤ ਸੋਹਣਾ ਕੰਮ ਕੀਤਾ, ਭਾਵੇਂ ਉਹਨਾਂ ਨੇ ਕਰੋਨਾ ਕਾਲ ਦੇ ਵਿੱਚ ਲੋਕਾਂ ਨੂੰ ਨਾਮ ਸਿਮਰਨ ਦੇ ਨਾਲ ਜੋੜਿਆ, ਅਸੀਂ ਹਰ ਵੇਲੇ ਉਹਨਾਂ ਦੀ ਤਾਰੀਫ ਕੀਤੀ। ਪਰ ਜਿੱਥੇ ਉਹ ਗਲਤ ਨੇ ਅਸੀਂ ਇਹ ਚੀਜ਼ ਲੋਕਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫਿਰ ਇਹ ਕਿਹਾ ਕਿ ਇਸ ਨੂੰ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਛੋਟੇ ਸਾਹਿਬਜ਼ਾਦੇ ਜਾਂ ਹੋਰ ਫਿਲਮਾਂ ਦੇ ਪੋਸਟਰ ਗੁਰਦੁਆਰਿਆਂ ਦੇ ਬਾਹਰ ਲੱਗੇ ਹੁੰਦੇ ਸੀਗੇ, ਉਸੇ ਤਰੀਕੇ ਦੇ ਨਾਲ ਇਹ ਲੱਗਣ ਲੱਗ ਜਾਣਗੇ ਤੇ ਇਸ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਜਲਦੀ ਇਸ ਦੇ ਉੱਤੇ ਨੋਟਿਸ ਲੈਣਗੇ, SGPC notice ਲਏਗੀ ਤਾਂ ਉਹਨਾਂ ਨੂੰ ਜਲਦੀ ਬੁਲਾਏਗੀ, ਉਹਨਾਂ ਤੋਂ ਪੁੱਛੇਗੀ ਕਿ ਤੁਸੀਂ ਕਿਸ ਤੋਂ ਪਰਮਿਸ਼ਨ ਲੈ ਕੇ ਐਡਾ ਵੱਡਾ ਫੈਸਲਾ ਕਰ ਸਕਦੇ ਹੋ, ਗੁਰੂ ਸਾਹਿਬ ਦਾ ਜਿਹੜਾ ਹੈ ਰੂਪ ਦਿਖਾ ਸਕਦੇ ਹੋ।